ਸਾਥੀਓ ਨਮਸਕਾਰ, ਸਤਿ ਸ਼੍ਰੀ ਅਕਾਲ, ਸਲਾਮ। ਮੈਂ ਕਾਫੀ ਦੇਰ ਸੋਚਦਾ ਰਿਹਾ ਵੀਡੀਓ ਬਣਾਵਾਂ ਨਾ ਬਣਾਵਾਂ। ਮੈਂ ਪਹਿਲਾਂ YouTube 'ਤੇ ਵੀਡੀਓ ਪਾਉਂਦਾ ਰਿਹਾ, ਕਦੀ ਗਾਣੇ ਗਾ ਲਏ, ਕਦੀ ਨੱਚ ਟੱਪ ਲਿਆ, ਹੈ ਨਾ। ਲੇਕਿਨ ਹੁਣ ਮੇਰੇ 'ਤੇ 2-3 ਦਿਨ ਹੋ ਗਏ, ਕਾਫੀ ਵੱਡੀ ਮੁਸੀਬਤ ਆਈ ਆ। ਉਹ ਮੁਸੀਬਤ ਇੱਦਾਂ ਕਿ ਜਰਮਨ ਗੌਰਮੈਂਟ ਨੇ ਪਰਸੋਂ ਫੈਸਲਾ ਸੀਗਾ ਜੱਜ ਦਾ ਕਿ ਮੈਨੂੰ ਜਿਹੜੀ Wohnung 'ਚ ਮੈਂ ਰਹਿ ਰਿਹਾ, ਹੈ ਨਾ, ਕਿਰਾਏ 'ਤੇ ਰਹਿ ਰਿਹਾ ਮੈਂ, ਕੋਈ ਆਪਣਾ ਮੇਰਾ ਘਰ ਨਹੀਂ ਆ, ਅਸੀਂ ਪਰਦੇਸੀ ਹਾਂ, ਹੈ ਨਾ। ਅਤੇ ਉਹ ਉਹਨਾਂ ਨੇ ਫੈਸਲਾ ਕੀਤਾ ਕਿ ਮੈਨੂੰ ਘਰ ਜਿਹੜਾ ਉਹ ਛੱਡਣਾ ਪੈਣਾ। ਕੱਲ੍ਹ 9 ਤਰੀਕ ਜਿਹੜੀ ਆ ਨਾ, 15/12/2025, ਮੈਨੂੰ ਉਹ ਜਿਹੜੀ ਆਪਣੀ ਅਪਾਰਟਮੈਂਟ ਆ, Wohnung ਆ, ਉਹ ਛੱਡਣੀ ਪੈਣੀ ਆ। Schlüssel, ਉਹਦੀ ਚਾਬੀ ਜਿਹੜੀ ਉਹ ਦੇਣੀ ਪੈਣੀ ਆ। Gerichtsvollzieher ਨੇ ਆਉਣਾ ਆ। ਅਤੇ ਮੈਂ ਬੜੇ ਤਰਲੇ ਕੀਤੇ ਲੋਕਾਂ ਦੇ, ਬੜੀਆਂ ਰਿਕੁਐਸਟ ਕੀਤੀਆਂ, ਹੈ ਨਾ, ਜਿਹੜੇ ਆਪਣੇ ਜਾਣਕਾਰ ਸੀਗੇ, ਅਤੇ ਕਿਸੇ ਨੇ ਚਲੋ ਮੇਰੀ ਮਦਦ ਨਹੀਂ ਕੀਤੀ, ਕੋਈ ਗੱਲ ਨਹੀਂ। ਦਿਨ ਇੱਦਾਂ ਆ ਵੀ ਸਾਰਿਆਂ 'ਤੇ ਆਉਂਦੇ ਰਹਿੰਦੇ ਮੇਰਾ ਵੀਰ, ਅਤੇ ਪਰਮਾਤਮਾ ਕਰੇ ਕਿਸੇ 'ਤੇ ਆਵੇ ਨਾ ਇੱਦਾਂ ਦਾ ਟਾਈਮ। ਕਿਉਂਕਿ ਮੈਂ ਘਰ 'ਚ ਵੱਡਾ ਆ, ਹੈ ਨਾ, ਆਪਣੇ ਮੇਰੀ ਫੈਮਿਲੀ ਹੈ, ਮੇਰੇ ਦੋ ਬੱਚੇ ਆ, ਘਰ ਵਾਲੀ, ਬੀਵੀ, ਅਤੇ ਮੈਂ ਉਹਨਾਂ ਸਾਹਮਣੇ ਕਦੇ ਨਹੀਂ ਰੋਇਆ, ਕਿਉਂਕਿ ਜੇ ਮੈਂ ਰੋਂਦਾ ਤਾਂ ਉਹਨਾਂ ਦਾ ਹੌਸਲਾ ਜਿਹੜਾ ਉਹ ਟੁੱਟਦਾ। ਔਰ ਮੇਰੇ ਬੱਚੇ ਵੀ ਕਹਿੰਦੇ, "ਪਾਪਾ, ਆਪਾਂ ਤੁਹਾਨੂੰ ਕਦੀ ਰੋਂਦੇ ਨਹੀਂ ਦੇਖਿਆ", ਹੈ ਨਾ। ਅਤੇ ਕੱਲ੍ਹ ਮੈਂ ਗੁਰਬਾਣੀ, ਅੱਜ ਸਵੇਰੇ ਮੈਂ ਗੁਰਬਾਣੀ ਲਾਈ, ਔਖੀ ਘੜੀ ਨਾ ਦੇਖਣ ਦੇਈਂ, YouTube 'ਤੇ, ਹੈ ਨਾ, ਆਪਣੇ ਗੱਡੀ 'ਚ ਲਾਈ ਅਤੇ ਮੈਨੂੰ ਰੋਣਾ ਆ ਗਿਆ। ਰੋਣਾ ਆ ਗਿਆ ਵੀ ਕੈਸਾ ਕੰਮ ਕੀਤਾ ਮੇਰੇ ਨਾਲ। ਜੇ ਮੈਂ ਇੱਥੋਂ ਜਾਂਦਾ, ਮੇਰੇ ਕੋਲ ਅਜੇ ਤੱਕ ਕੋਈ ਉਹ ਨਹੀਂ ਹੈਗਾ, ਮੇਰੀ ਛੱਤ ਹੈ ਨਹੀਂ ਮੇਰੇ ਸਿਰ ਢੱਕਣ ਨੂੰ, ਹੈ ਨਾ। ਅਤੇ ਸਮਾਨ ਮੈਂ ਚਲੋ ਫਿਰ ਵੀ ਜਿਹੜੀ ਸੁਸਾਇਟੀ ਆ ਉਹਦਾ ਬੜਾ ਮਹੱਤਵ ਹੁੰਦਾ ਆ, ਸੁਸਾਇਟੀ ਦੀ ਹੈਲਪ ਜਿਹੜੀ ਉਹ ਬੰਦੇ ਨੂੰ ਲੈਣੀ ਪੈਂਦੀ ਆ। ਕੁਝ ਇੱਕ ਬੰਦੇ ਹੈਗੇ ਆ ਜਿਨ੍ਹਾਂ ਨੇ ਚਲੋ ਹੈਲਪ ਕੀਤੀ ਆ, ਜਿਵੇਂ ਵੀ ਕੀਤੀ, ਉਹਨਾਂ ਦਾ ਸ਼ੁਕਰੀਆ ਤਹਿ ਦਿਲੋਂ, ਉਹਨਾਂ ਦਾ ਮੈਂ ਨਾਂ ਲੈ ਲੈਣਾ। ਇੱਕ ਆਪਣੇ ਮੇਜਰ ਭਾਜੀ ਆ, ਉਹ ਫਰੈਸ਼ਨ ਰਹਿੰਦੇ ਆ, ਸਾਹਿਬ ਸਿੰਘ ਭਾਜੀ ਉਹਨਾਂ ਦੇ ਬ੍ਰਦਰ ਆ। ਉਹ ਬੰਦੇ ਨੇ ਬਹੁਤ ਮੇਰੀ ਹੈਲਪ ਕੀਤੀ, ਉਹਨੇ ਬਹੁਤ ਕੋਸ਼ਿਸ਼ ਕੀਤੀ ਮੇਰੀ ਵਾਸਤੇ ਇੱਕ ਰੂਮ ਲੱਭਣ ਦੀ, Wohnung ਲੱਭਣ ਦੀ। ਅਤੇ ਉਹਨੇ ਕਿਸੇ ਬੰਦੇ ਨੂੰ ਕਿਹਾ, ਉਹਦਾ ਨਾਂ ਹੈਗਾ ਸਿੰਘ ਆ, ਕੀ ਉਹਦਾ ਨਾਂ ਆ? ਸੌਰੀ ਯਾਰ, ਮੈਂ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਕਿਉਂਕਿ ਮੇਰੀ ਪੋਜੀਸ਼ਨ ਜਿਹੜੀ ਇੱਦਾਂ ਦੀ ਆ। ਉਹਦਾ ਨਾਂ ਗੁਰਾਇਆ ਆ, ਗੁਰਾਇਆ ਕੋਈ ਸਿੰਘ ਆ, ਗੁਰਾਇਆ, ਹੈ ਨਾ। ਉਸ ਬੰਦੇ ਨੇ ਮਨ੍ਹਾ ਇਸ ਕਰਕੇ ਕੀਤਾ ਕਿ ਉਹਨੂੰ ਪੈਸਿਆਂ ਦਾ ਨੁਕਸਾਨ ਹੋਣਾ। ਅਤੇ ਉਸ ਬੰਦੇ ਨੇ ਸਾਫ਼ ਮਨ੍ਹਾ, ਪਹਿਲਾਂ ਉਹਨੇ ਕਿਹਾ ਵੀ ਯਾਰ ਬੰਦਾ ਨਾ ਮੁੱਕਰ ਜੇ ਪੈਸੇ ਦੇਣੋਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਪੈਸੇ ਜੇ 500 ਲੈਣੇ ਤੂੰ 200 ਵੱਧ ਲੈ ਲਈਂ, ਕਿ ਮੈਨੂੰ ਮੇਰੀ ਮਜਬੂਰੀ ਆ। ਅਤੇ ਉਸ ਬੰਦੇ ਨੇ ਪਹਿਲਾਂ ਹਾਂ ਕੀਤੀ, ਬਾਅਦ 'ਚੋਂ ਮੁੱਕਰ ਗਿਆ। ਅਤੇ ਚਲੋ ਹੁਣ ਮੈਂ ਗਲਤ ਨਹੀਂ ਬੋਲਦਾ, ਉਹਦੀ ਆਪਣੀ ਹੈਗੀ ਆ ਲਾਈਫ ਜਾਂ ਆਪਣੀ ਉਹਦੀ ਥਿੰਕਿੰਗ ਆ ਵੀ ਉਹਨੇ ਕੀ ਕਰਨਾ, ਹੈ ਨਾ। ਮੈਂ ਉਹਨੂੰ ਕੰਪੈਲ ਜ਼ਿਆਦਾ ਨਹੀਂ ਕਰ ਸਕਦਾ। ਕੋਸ਼ਿਸ਼ ਕੀਤੀ ਬਹੁਤ ਮੇਜਰ ਭਾਜੀ ਰਾਹੀਂ। ਫਿਰ ਇੱਕ ਮੇਰਾ ਦੋਸਤ ਹੈ ਇੱਥੇ, ਉਹਦਾ ਨਾਮ ਬੱਬੂ ਆ। ਉਹ ਵਿਚਾਰਾ ਮੇਰੇ ਪੰਜ ਚਾਰ ਬਾਕਸ ਮੇਰੇ ਗੱਤੇ ਦੇ, ਹੈ ਨਾ, ਜਿਹੜੇ ਮੈਂ ਪੈਕ ਕੀਤੇ ਸੀ, ਅਤੇ ਇੱਕ ਮੇਰਾ ਅਟੈਚੀ, ਉਹ ਪੰਜ ਚੀਜ਼ਾਂ ਵਿਚਾਰਾ ਆਪ ਘਰ ਆ ਕੇ ਬੈਗ ਆਪਣੇ ਗੱਡੀ 'ਚ ਰੱਖ ਕੇ ਉਹ ਲੈ ਗਿਆ। ਅਤੇ ਕੋਈ 8-10 ਮੇਰੇ ਬੈਗ ਸੀਗੇ ਜਿਹੜੇ ਮੈਂ ਮਤਲਬ ਕਿ ਘਰ ਤੋਂ ਭਰੇ ਸੀਗੇ, ਉਹ ਮੈਂ ਕੱਲ੍ਹ ਫਰੈਸ਼ ਛੱਡ ਗਿਆ ਆਪਣੇ ਮੇਜਰ ਭਾਜੀ ਕੋਲ, ਹੈ ਨਾ। ਅਤੇ ਪੀਸੀ ਸੀਗਾ ਮੇਰੇ ਬੇਟੇ ਦਾ, ਉਹ ਪੀਸੀ ਮੈਂ ਹੁਣ ਛੱਡ ਕੇ ਆਇਆ ਇੱਥੇ ਆਪਣੇ ਕੁਆਦਰਾਤ ਇਸ਼ਨਡੋਫ ਇੱਕ ਬੰਦਾ ਰਹਿੰਦਾ, ਉਹਦਾ ਨਾਂ ਆ ਰਮੇਸ਼ ਕੱਕੜ। ਕਿਉਂਕਿ ਮੈਂ ਨਾਂ ਇਸ ਕਰਕੇ ਲੈ ਰਿਹਾ ਵੀ ਇਹ ਬੰਦਿਆਂ ਨੇ ਮੇਰੀ ਮਦਦ ਕੀਤੀ ਆ। ਰਮੇਸ਼ ਕੱਕੜ ਆ ਹੈਗਾ ਅਫਗਾਨ ਹਿੰਦੂ ਆ, ਦਿੱਲੀ ਤੋਂ, ਹੈ ਨਾ, ਲੇਕਿਨ ਅਫਗਾਨਿਸਤਾਨ ਤੋਂ ਆ ਕੇ ਦਿੱਲੀ ਵਸਿਆ, ਲੇਕਿਨ ਵਧੀਆ ਬੰਦਾ ਉਹ ਵੀ, ਜੇ ਅਗਰ ਹੈਲਪ ਦੀ ਲੋੜ ਪਵੇ ਹੈਲਪ ਕਰ ਦਿੰਦਾ। ਅੱਛਾ, ਇਹ ਤਿੰਨ ਬੰਦੇ ਹੋ ਗਏ ਜਿਨ੍ਹਾਂ ਨੇ ਮੇਰੀ ਹੁਣ ਤੱਕ ਹੈਲਪ ਕੀਤੀ ਆ। ਅਤੇ ਕੱਲ੍ਹ 9 ਵਜੇ ਮੈਂ ਬੱਚਿਆਂ ਨੂੰ ਭੇਜ ਦੇਣਾ ਸਕੂਲ, ਮਿਸਿਸ ਮੇਰੇ ਨੇ ਕੰਮ 'ਤੇ ਚਲੇ ਜਾਣਾ, ਅਤੇ ਉਸ ਤੋਂ ਬਾਅਦ ਮੇਰੀ ਰਿਸਪੋਂਸੀਬਿਲਟੀ ਆ ਮੈਂ 9 ਵਜੇ ਚਾਬੀ ਦੇ ਕੇ ਅਤੇ ਮੈਂ ਆਪ ਬਾਹਰ ਹੋ ਜਾਣਾ, ਹੈ ਨਾ, ਘਰੋਂ। ਫਿਰ ਮੈਂ ਘਰ ਨਹੀਂ ਐਂਟਰ ਹੋ ਸਕਦਾ। ਫਿਰ ਆਪਾਂ ਦੇਖਦੇ ਹਾਂ ਵੀ ਕਿੱਥੇ ਰੈਣ ਬਸੇਰਾ ਕਰਨਾ ਆ। ਸਟੱਡ ਵੱਲੋਂ ਇੱਕ ਕਮਰਾ ਸਾਨੂੰ ਅਲੋਟ ਹੋਇਆ, ਲੇਕਿਨ ਉਹ ਕਮਰਾ ਜਿਹੜਾ ਉੱਥੇ ਵਾਤਾਵਰਨ ਜਾਂ ਉੱਥੇ ਦਾ ਮਾਹੌਲ ਜਿਹੜਾ ਉਹ ਠੀਕ ਨਹੀਂ ਆ ਬੱਚਿਆਂ ਵਾਸਤੇ, ਹੈ ਨਾ। ਮੈਂ ਤਾਂ ਪਹਿਲਾਂ ਵੀ ਰਿਹਾ, ਮੇਰੇ ਇਕੱਲੇ ਵਾਸਤੇ ਮੈਂ ਜਿੱਥੇ ਮਰਜ਼ੀ ਰਹਿ ਲਾਂ, ਮੈਨੂੰ ਪਰਵਾਹ ਨਹੀਂ ਆ। ਅਤੇ ਦੂਜੀ ਗੱਲ ਹੋ ਗਈ, ਅੱਜ ਇੱਕ ਹੋਰ ਆਪਣਾ ਇੰਡੀਅਨ ਭਾਈ ਆ, ਉਹਦੀਆਂ ਵੋਣਗਾਂ ਹੈਗੀਆਂ ਕਾਫੀ, ਹੈ ਨਾ। ਉਹਨਾਂ ਦਾ ਵੀ ਰੈਸਟੋਰੈਂਟ ਆ, ਬਰਗਹੈਮ 'ਚ ਰੈਸਟੋਰੈਂਟ ਆ। ਉਹ ਇੰਡੀਆ ਤੋਂ, ਉਹਨਾਂ ਦਾ ਫਾਦਰ ਸਾਹਿਬ ਜਿਹੜੇ ਉਹ ਮੇਰੇ ਬ੍ਰਦਰ ਨੂੰ ਚੰਗੀ ਤਰ੍ਹਾਂ ਜਾਣਦੇ ਆ। ਉਹਨਾਂ ਦਾ ਹੁਣ ਮੈਂ ਨਾਂ ਲੈ ਲੈਂਦਾ ਕਿਉਂਕਿ ਮੈਂ ਉਹਨਾਂ ਦੀ ਵੀ ਮਿੰਨਤ ਕੀਤੀ ਆ, ਰਿਕੁਐਸਟ ਕੀਤੀ ਹੈ ਨਾ, ਜੇ ਮੰਨ ਜਾਣ ਤਾਂ ਵਧੀਆ। ਉਹਨਾਂ ਦਾ ਨਾਂ ਹੈਗਾ ਅਤਰ ਸਿੰਘ ਕਹਿੰਦੇ ਉਹਨਾਂ ਨੂੰ। ਉਹਨਾਂ ਦਾ ਬੇਟਾ ਆ ਆਸ਼ੂ, ਅਤੇ ਇੱਕ ਪਤਾ ਨਹੀਂ ਹੋਰ ਦੂਜੇ ਮੁੰਡੇ ਦਾ ਨਾਂ ਨਹੀਂ ਮੈਨੂੰ ਪਤਾ। ਉਹਨਾਂ ਨੇ ਮੈਨੂੰ ਹੌਸਲਾ ਦਿੱਤਾ, ਭਾਜੀ ਕੋਈ ਨਹੀਂ, ਤੁਹਾਨੂੰ ਆਪਾਂ ਰੂਮ ਜਿਹੜਾ ਨਾ ਅਰੇਂਜਮੈਂਟ ਕਰ ਦਿੰਦੇ ਹਾਂ 2 ਹਫ਼ਤੇ ਵਾਸਤੇ। ਅਤੇ ਮੈਂ ਕਿਹਾ ਠੀਕ ਆ ਭਾਜੀ, ਮਿਹਰਬਾਨੀ, ਹੈ ਨਾ। ਅਤੇ ਬਸ ਮੇਰੀ ਇਹ ਸਿਚੁਏਸ਼ਨ ਇੱਦਾਂ ਦੀ ਚੱਲ ਰਹੀ ਹੈ ਕਿ ਮੇਰਾ ਮਨ ਭਰ ਆਉਂਦਾ ਕਈ ਵਾਰੀ, ਲੇਕਿਨ ਮੈਂ ਆਪਣੇ ਬੱਚਿਆਂ ਸਾਹਮਣੇ, ਆਪਣੀ ਫੈਮਿਲੀ ਸਾਹਮਣੇ ਰੋ ਨਹੀਂ ਸਕਦਾ, ਠੀਕ ਹੈ ਨਾ। ਅਤੇ I hope ਕਿ ਹੁਣ ਅੱਜ ਮੈਂ ਵੀਡੀਓ ਪਾ ਰਿਹਾ, ਅੱਜ ਹੈਗੀ 14 ਤਰੀਕ, 14/12/2025, ਹੈ ਨਾ। ਨਵਾਂ ਸਾਲ ਚੜ੍ਹਨ ਵਾਲਾ ਆ, ਲੋਕਾਂ ਵਾਸਤੇ ਨਵਾਂ ਸਾਲ ਵਧੀਆ ਹੋਏਗਾ। I hope ਕਿ ਕਿਉਂਕਿ ਹਜੇ ਤੱਕ ਨਵੇਂ ਸਾਲ ਨੂੰ ਟਾਈਮ ਹੈਗਾ, ਹੋ ਸਕਦਾ ਮੈਨੂੰ ਵਧੀਆ ਵੋਨਿੰਗ ਮਿਲ ਜੇ। ਅਤੇ ਮੇਰੀ ਤਾਂ ਤਮੰਨਾ ਹੈਗੀ ਆਪਣਾ ਘਰ ਹੋਵੇ, ਕਿਉਂਕਿ ਆਪਾਂ ਕੰਮ ਕਰਦੇ ਹਾਂ, ਮੈਂ ਕਰਦਾ ਕੰਮ, ਮੇਰੀ ਮਿਸਿਸ ਕੰਮ ਕਰਦੀ ਆ ਫੁੱਲ ਸਾਈਡ, ਹੈ ਨਾ। ਅਤੇ ਹਾਂ, ਇੱਕ ਗੱਲ ਹੋਰ, ਮੈਨੂੰ ਜਿੱਥੇ ਮੈਂ ਕੰਮ ਕਰਦਾ, ਕਿਉਂਕਿ ਮੈਨੂੰ ਇੰਨੀ ਟੈਨਸ਼ਨ ਆ, ਮੈਨੂੰ ਸਾਰੇ ਪਾਸੇ ਜਾਣਾ ਪੈਂਦਾ, ਬੈਗ ਲੈ ਛੱਡਣ, ਇਹ ਕਰਨ, ਉਹ ਕਰਨ, ਉੱਥੇ ਵਜ੍ਹਾ ਕਰਕੇ ਮੈਂ ਕੰਮ 'ਤੇ ਨਹੀਂ ਜਾ ਪਾਇਆ ਅਤੇ ਮੈਨੂੰ ਕੰਮ ਵੱਲੋਂ ਹੋ ਗਿਆ ਕੁੰਡੀਗਮ, ਜਵਾਬ ਹੋ ਗਿਆ ਕੰਮ ਵੱਲੋਂ ਵੀ ਆਪਾਂ ਨੂੰ ਇੱਦਾਂ ਦਾ ਬੰਦਾ ਨਹੀਂ ਚਾਹੀਦਾ ਜਿਹੜਾ ਆਪਣੇ ਕੰਮ 'ਤੇ ਨਾ ਪਹੁੰਚੇ ਹਰ ਵਾਰੀ, ਹੈ ਨਾ, ਛੁੱਟੀਆਂ 'ਤੇ ਛੁੱਟੀਆਂ। ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ। ਹੁਣ ਨਵੇਂ ਕੰਮ ਵਾਸਤੇ ਵੀ ਕੱਲ੍ਹ ਮੇਰੀ ਇੱਕ ਅਪੁਆਇੰਟਮੈਂਟ ਆ, ਮੈਨੂੰ ਉੱਥੇ ਵੀ ਜਾਣਾ ਪੈਣਾ ਵੀ ਕੰਮ ਮਿਲ ਜੇ, ਕਿਉਂਕਿ ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ ਇੱਥੇ। ਜੇ ਆਪਣਾ ਕੰਮ ਆ ਤਾਂ ਤੁਸੀਂ ਘਰ ਵੀ ਲੈ ਸਕਦੇ ਹੋ ਜਾਂ ਹੋਰ ਵੀ ਕਈ ਗੱਲਾਂ ਹੈਗੀਆਂ। ਗਲਤੀਆਂ ਕੀਤੀਆਂ ਹੋਈਆਂ ਜਿਹੜੀਆਂ ਉਹ ਮੇਰੀਆਂ ਹੀ ਆ। ਜਿੱਦਾਂ ਮੇਰੀ ਦੁਕਾਨ ਸੀ, ਉਹਦੇ ਨਾਲ ਮੈਨੂੰ ਕਾਫੀ ਨੁਕਸਾਨ ਹੋਇਆ। ਮੈਂ ਸ਼ੂਫਾ 'ਚ ਚਲਾ ਗਿਆ, ਸ਼ੂਫਾ 'ਤੇ ਹੋਣ ਦੇ ਕਾਰਨ ਮੈਨੂੰ ਘਰ ਨਹੀਂ ਮਿਲ ਸਕਿਆ।
ਤੇ ਹੁਣ Wohnung ਦੇ ਵੀ ਥੋੜ੍ਹੇ ਜਿਹੇ ਜਿਹੜੇ ਆ ਨਾ ਚਾਂਸ ਥੋੜ੍ਹੇ ਸਖਤ ਲੱਗਦੇ ਆ, ਲੇਕਿਨ ਹੋ ਜਾਏਗਾ। ਤੇ ਜਿਹੜਾ ਕੋਈ ਮੇਰੀ ਵੀਡੀਓ ਦੇਖੇਗਾ, ਮੇਰੇ ਲਈ ਕਿਰਪਾ ਕਰਕੇ ਤੁਸੀਂ ਅਰਦਾਸ ਕਰਿਓ, ਦੁਆ ਕਰਿਓ ਕਿ ਪਰਮਾਤਮਾ ਕਰੇ ਆਉਣ ਵਾਲਾ ਟਾਈਮ ਜਿਹੜਾ 2025 ਆ, 2026 ਆ, ਉਹ ਵਧੀਆ ਹੋਵੇ, ਆਪਣਾ ਘਰ ਮਿਲ ਜੇ ਮੈਨੂੰ ਆਪਣਾ। Wohnung ਤੇ ਚਲੋ ਜਦੋਂ ਤੱਕ ਮੈਨੂੰ ਘਰ ਨਹੀਂ ਮਿਲਦਾ, Wohnung ਦਾ ਗੁਜ਼ਾਰਾ ਆਪਾਂ ਕਰ ਲਾਂਗੇ। ਇੱਕ ਮੇਰੇ ਘਰ ਦੇ ਬੈਕ ਸਾਈਡ 'ਤੇ Wohnung ਆ, ਉਹ ਸ਼ਾਇਦ 3 ਮਹੀਨਿਆਂ ਬਾਅਦ ਖਾਲੀ ਹੋਣੀ ਆ। ਇੱਕ ਹਾਊਸ ਮਾਸਟਰ ਆ ਮੇਰਾ, ਉਹ ਚੰਗਾ, ਮੈਨੂੰ ਕਹਿੰਦਾ ਸਮਾਨ ਤੂੰ ਥੱਲੇ ਰੱਖ ਲੈ ਤੇ ਜਦੋਂ ਤੂੰ Wohnung ਤੈਨੂੰ ਮਿਲ ਜੇਗੀ ਕਿਤੇ, ਤੂੰ ਸਮਾਨ ਫਿਰ ਤੂੰ ਲੈ ਜਾਈਂ ਆਪਣਾ ਹੌਲੀ ਹੌਲੀ, ਹੈ ਨਾ। ਤੇ ਮੇਨ ਸਮਾਨ ਜਿਹੜਾ ਆ ਉਹ ਹਜੇ ਆਪਾਂ ਖੋਲ੍ਹਿਆ ਨਹੀਂ ਆ। ਉਹਦੇ ਵਾਸਤੇ ਮੈਂ ਗੁਰਦੁਆਰੇ ਮੁੰਡਿਆਂ ਅੱਗੇ ਰਿਕੁਐਸਟ ਕੀਤੀ ਆ ਤੇ ਉਹਨਾਂ ਨੂੰ ਚਲੋ ਮੈਂ ਪੈਸੇ ਦਊਂਗਾ। ਜਿੱਦਾਂ ਮੁੰਡੇ ਆ, ਆਪਾਂ ਵੀ ਕਦੀ ਸੀਗੇ ਜਦੋਂ ਪੇਪਰ ਨਹੀਂ ਸੀਗੇ ਤੇ ਆਪਾਂ ਵੀ ਚਲੋ ਸੋਚਦੇ ਕਿ ਕੋਈ ਪੈਸਾ ਮਿਲ ਜੇ, ਹੈ ਨਾ। ਤੇ ਉਹਨਾਂ ਨੂੰ ਆਪਾਂ ਚਲੋ ਦਿਹਾੜੀ ਉਹਨਾਂ ਦੀ ਜਿਹੜੀ ਬਣਦੀ ਦੇਵਾਂਗੇ। ਤੇ ਇਕੱਲਾ ਬੰਦਾ ਤੇ ਚਲੋ ਕਿੰਨਾ ਕੁ ਕਰ ਸਕਦਾ। ਮੈਂ ਹੁਣ ਫੇਰੇ ਮਾਰਦਾ, ਮੇਰੀ ਮਿਸਿਸ ਵੀ ਲੱਗੀ ਵਿਚਾਰੀ, ਹੈ ਨਾ, ਕਿ ਅੱਜ ਕੱਲ੍ਹ ਮਿਊਲ ਵੀ ਨਿਕਲਣਾ, ਗੰਦ ਨਿਕਲਣਾ, ਆਪਾਂ ਕਿੰਨਾ ਸਮਾਨ ਮੈਂ ਬਾਹਰ ਵੀ ਕੱਢਿਆ, ਫਿਰ ਮੈਂ ਆਪਣੀ ਕੇਲਰ ਖਾਲੀ ਕਰਕੇ ਦੂਜੇ ਪਾਸੇ ਸਮਾਨ ਰੱਖਿਆ ਤੇ ਫੇਰੇ ਤੇ ਫੇਰੇ ਮੈਂ ਮਾਰ ਰਿਹਾ। ਬਾਕੀ ਚਲੋ ਪਰਮਾਤਮਾ ਭਲਾ ਕਰੇ। ਗੁਰਦੁਆਰਾ ਸਾਹਿਬ ਨਹੀਂ ਜਾ ਸਕੇ ਆਪਾਂ, ਕਾਫੀ ਇਤਵਾਰ ਹੋ ਗਏ ਆ। ਹੁਣ ਬਾਬਾ ਮਿਹਰ ਕਰੇ, ਇੱਕੋ ਵਾਰੀ ਆਪਾਂ ਜਾਈਏ ਦਰਸ਼ਨਾਂ ਵਾਸਤੇ ਬਾਬੇ ਦੇ ਤੇ ਮਨੋਕਾਮਨਾ ਪੂਰੀ ਹੋ ਜੇ ਆਪਣੀ, ਘਰ ਹੋ ਜੇ ਆਪਣਾ, ਛੱਤ ਹੋਣੀ ਚਾਹੀਦੀ ਸਿਰ 'ਤੇ, ਹੈ ਨਾ। ਤੇ ਘਰ ਮੈਂ ਆਪਣਾ ਇਸ ਕਰਕੇ ਜ਼ਿਆਦਾ ਕਹਿ ਰਿਹਾ ਕਿਉਂਕਿ ਤੁਸੀਂ ਕਿਰਾਇਆ ਦਿੰਦੇ ਆ ਘਰ ਦਾ ਤੇ ਉਹ ਕਿਰਾਇਆ ਤੁਹਾਨੂੰ ਦੇਣਾ ਪੈਂਦਾ ਆ ਮੇਬੀ 1200-1300 ਦਾ ਕਿਰਾਇਆ, ਹੈ ਨਾ। ਤੁਸੀਂ ਪੈਸੇ ਵੀ ਨਹੀਂ ਲੈਂਦੇ ਗੌਰਮੈਂਟ ਕੋਲ, ਤੁਸੀਂ ਆਪਣੀ ਜੇਬ 'ਚੋਂ ਦਿੰਦੇ ਆ। ਤੇ ਉਹੀ ਅਗਰ ਤੁਹਾਨੂੰ 1200-1300 ਦੀ ਬਜਾਏ 1400 ਦੇਣਾ ਪੈ ਜੇ ਆਪਣੇ ਘਰ ਵਾਸਤੇ, ਹੈ ਨਾ, ਉਹ ਕਿੰਨਾ ਫਾਇਦਾ ਉਹਦਾ, ਕਿਉਂਕਿ ਇੱਕ ਦਿਨ ਆ ਕੇ ਤੁਹਾਡਾ ਘਰ ਆਪਣਾ ਬਣ ਜਾਣਾ। ਤੇ ਇਸ ਕਰਕੇ ਆਪਾਂ ਦੂਜਿਆਂ ਨੂੰ ਵੀ ਸਲਾਹ ਦਊਂਗਾ ਜਿਹੜੇ ਮੇਰੀ YouTube 'ਤੇ ਮੇਰੀ ਵੀਡੀਓ ਦੇਖਣਗੇ ਕਿ ਤੁਸੀਂ ਵੀਰ ਆਪਣਾ ਘਰ ਜੇ ਲੈ ਸਕੋ ਨਾ, ਤੇ ਘਰ ਆਪਣਾ ਲਈਓ, ਕਿਉਂਕਿ ਆਪਣੇ ਘਰ ਦਾ ਫਾਇਦਾ ਬਹੁਤ ਆ। ਲਾਈਟ ਪਤਾ ਨਹੀਂ ਇਹਦੀ ਡਿਮ ਕਿਉਂ ਹੋ ਗਈ ਯਾਰ, ਕਿਉਂਕਿ ਲਾਈਟ ਡਿਮ ਹੋ ਗਈ ਤੇ ਤੁਸੀਂ ਮੇਰਾ ਫੇਸ ਨਹੀਂ ਦੇਖ ਪਾਓਗੇ। ਚਲੋ ਮੈਂ ਹੁਣ ਬਾਕੀ ਹੋਰ ਵੀ ਕੰਮ ਮੇਰਾ ਕਰਨ ਵਾਲਾ, ਮੈਂ ਨਿਕਲਦਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ, ਸਲਾਮ। ਤੇ ਤੁਸੀਂ ਅਗਰ ਮੇਰੀ ਵੀਡੀਓ ਦੇਖੋ ਤੇ ਮੇਰੇ ਲਈ ਤੁਸੀਂ ਦੁਆ ਕਰ ਦਿਓ, ਅਰਦਾਸ ਕਰ ਦਿਓ ਵਾਹਿਗੁਰੂ ਦੇ ਚਰਨਾਂ 'ਚ। ਧੰਨਵਾਦ ਜੀ।